ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੋਸਤੋ ਦੱਸਣਾ ਚਾਹੁੰਦਾ ਵਾਂ, ਮੈਂ ਪ੍ਰਕਾਸ਼ ਸਿੰਘ ਬਾਦਲ ਦਾ ਫੈਨ ਆ ਤੇ ਸੁਖਬੀਰ ਬਾਦਲ ਜੀ ਬੰਦੀ ਸਿੰਘਾਂ ਦੀ ਰਿਹਾਈ ਤੇ ਫੇਰ ਸਿਆਸਤ ਸ਼ੁਰੂ ਕਰਤੀ। ਸੁਖਬੀਰ ਬਾਦਲ ਜੀ ਕਹਿ ਰਹੇ ਨੇ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਮੈਂ ਸੁਖਬੀਰ ਬਾਦਲ ਜੀ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਪਹਿਲਾਂ 25 ਸਾਲ ਤੁਹਾਡੀ ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਰਿਹਾ ਹੋਏ ਬੰਦੀ ਸਿੰਘ? ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਪਵਾ ਲੈਂਦੇ ਆ, ਬਾਅਦ ਚ ਕੱਖ ਕਰਦੇ ਕੋਈ ਨਹੀਂ ਕਰਾ। ਤੁਹਾਡੇ ਕੋਲ ਕਿਹੜਾ ਫਾਰਮੂਲਾ ਵਾ? ਤੁਹਾਡੀ ਸਰਕਾਰ ਆਊਗੀ, ਤੁਸੀਂ ਆਪਣਾ ਫਾਰਮੂਲਾ ਉਜਾਗਰ ਕਰੋ ਕਰਾ। ਤੁਸੀਂ ਦੱਸੋ ਲੋਕਾਂ ਨੂੰ ਕਿ ਮੇਰੀ ਸਰਕਾਰ ਆਊਗੀ, ਮੈਂ ਐ ਐ ਕਰੂੰਗਾ। ਆਹ ਤਾਂ ਬਿਆਨਬਾਜ਼ੀ ਹਰੇਕ ਹੀ ਲੀਡਰ ਕਰਦਾ ਵਾ ਕਰਾ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਹੋਵੇ ਤਾਂ ਉੱਥੇ ਕੇਂਦਰ ਦੇ ਵਿੱਚ ਤਾਂ ਬੀਜੇਪੀ ਸਰਕਾਰ ਹੈਗੀ ਆ, ਆਹ ਤਾਂ ਸੰਭਵ ਹੋ ਸਕਦਾ ਵਾ ਕਿਉਂਕਿ punjab sarkar ਜਿਹੜਾ ਹੈਗਾ ਵਾ ਉਹ ਆਖੇ ਵੀ ਬੰਦੀ ਸਿੰਘਾਂ ਤੋਂ ਸਾਨੂੰ ਕੋਈ ਖਤਰਾ ਨਹੀਂ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਜਾ ਕੇ ਕੇਂਦਰ ਸੋਚੂਗਾ, ਉਹਨਾਂ ਨੂੰ ਰਿਹਾ ਕਰੂਗਾ ਤੇ ਅਦਾਲਤਾਂ ਵਿੱਚ ਲਿਖ ਕੇ ਦਊਗਾ ਭਈ ਇਹਨਾਂ ਨੂੰ ਰਿਹਾ ਹੋਣਾ ਚਾਹੀਦਾ ਵਾ। ਬੰਦੀ ਸਿੰਘ ਵਿਚਾਰੇ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ ਕਰਾ, ਪਤਾ ਨਹੀਂ ਕਿੰਨੇ ਕਿੰਨੇ ਸਾਲ ਹੋ ਗਏ, ਪਰ ਉਹਨਾਂ ਦੇ ਵੋਟਾਂ ਲੈਣ ਦੀ ਖਾਤਰ ਹਮੇਸ਼ਾ ਸਿਆਸਤ ਹੁੰਦੀ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਹਾਡੇ ਕੋਲ ਜਿਹੜਾ ਫਾਰਮੂਲਾ ਹੈਗਾ ਵਾ, ਉਹ ਫਾਰਮੂਲਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਸਾਡੇ ਵਾਸਤੇ ਆਹ ਪਲੈਨਿੰਗ ਆ। ਉਹੀ ਨਾ ਹੋਵੇ ਵੀ ਭਗਵੰਤ ਮਾਨ ਵਾਂਗੂ ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਲੈ ਗਏ ਤੇ ਬਣ ਗਏ ਤੇ ਬਾਅਦ ਚ ਉਹ ਕੌਣ ਤੇ ਤੁਸੀਂ ਕੌਣ ਕਰਾਂ। ਤੁਹਾਡੀ ਸਰਕਾਰ ਵਿੱਚ ਸਾਰਾ ਕੁਝ ਹੋਇਆ ਬਾਦਲ ਸਾਹਿਬ, ਨਸ਼ੇ, ਰੇਤਾ, ਬਜਰੀ, ਨਵੀਆਂ ਨਵੀਆਂ ਕਾਢਾਂ ਕੱਢੀਆਂ ਗਈਆਂ, ਪਰ ਬੰਦੀ ਸਿੰਘਾਂ ਦੀ ਰਿਹਾਈ ਦੀ ਤਾਂ ਗੱਲ ਉਦੋਂ ਵੀ ਹੋਈ ਨਹੀਂ ਕੀਤੀ। ਉਦੋਂ ਤੁਸੀਂ ਕਿਉਂ ਨਹੀਂ ਕੀਤੀ ਰਿਹਾਈ? ਬਾਕੀ ਬਾਹਲਾ ਨਹੀਂ ਕਹਿੰਦਾ ਮੈਂ, thank you, ਮਿਹਰਬਾਨੀ, ਸ਼ੁਕਰੀਆ। ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੋਸਤੋ ਦੱਸਣਾ ਚਾਹੁੰਦਾ ਵਾਂ, ਮੈਂ ਪ੍ਰਕਾਸ਼ ਸਿੰਘ ਬਾਦਲ ਦਾ ਫੈਨ ਆ ਤੇ ਸੁਖਬੀਰ ਬਾਦਲ ਜੀ ਬੰਦੀ ਸਿੰਘਾਂ ਦੀ ਰਿਹਾਈ ਤੇ ਫੇਰ ਸਿਆਸਤ ਸ਼ੁਰੂ ਕਰਤੀ। ਸੁਖਬੀਰ ਬਾਦਲ ਜੀ ਕਹਿ ਰਹੇ ਨੇ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਮੈਂ ਸੁਖਬੀਰ ਬਾਦਲ ਜੀ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਪਹਿਲਾਂ 25 ਸਾਲ ਤੁਹਾਡੀ ਸਰਕਾਰ ਰਹੀ ਆ, ਉਦੋਂ ਕਿਉਂ ਨਹੀਂ ਰਿਹਾ ਹੋਏ ਬੰਦੀ ਸਿੰਘ? ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਪਵਾ ਲੈਂਦੇ ਆ, ਬਾਅਦ ਚ ਕੱਖ ਕਰਦੇ ਕੋਈ ਨਹੀਂ ਕਰਾ। ਤੁਹਾਡੇ ਕੋਲ ਕਿਹੜਾ ਫਾਰਮੂਲਾ ਵਾ? ਤੁਹਾਡੀ ਸਰਕਾਰ ਆਊਗੀ, ਤੁਸੀਂ ਆਪਣਾ ਫਾਰਮੂਲਾ ਉਜਾਗਰ ਕਰੋ ਕਰਾ। ਤੁਸੀਂ ਦੱਸੋ ਲੋਕਾਂ ਨੂੰ ਕਿ ਮੇਰੀ ਸਰਕਾਰ ਆਊਗੀ, ਮੈਂ ਐ ਐ ਐ ਕਰੂੰਗਾ। ਆਹ ਤਾਂ ਬਿਆਨਬਾਜ਼ੀ ਹਰੇਕ ਹੀ ਲੀਡਰ ਕਰਦਾ ਵਾ ਕਰਾ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਹੋਵੇ ਤਾਂ ਉੱਥੇ ਕੇਂਦਰ ਦੇ ਵਿੱਚ ਤਾਂ ਬੀਜੇਪੀ ਸਰਕਾਰ ਹੈਗੀ ਆ, ਆਹ ਤਾਂ ਸੰਭਵ ਹੋ ਸਕਦਾ ਵਾ, ਕਿਉਂਕਿ punjab sarkar ਜਿਹੜਾ ਹੈਗਾ ਵਾ ਉਹ ਆਖੇ ਵੀ ਬੰਦੀ ਸਿੰਘਾਂ ਤੋਂ ਸਾਨੂੰ ਕੋਈ ਖਤਰਾ ਨਹੀਂ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਤਾਂ ਜਾ ਕੇ ਕੇਂਦਰ ਸੋਚੂਗਾ, ਉਹਨਾਂ ਨੂੰ ਰਿਹਾ ਕਰੂਗਾ ਤੇ ਅਦਾਲਤਾਂ ਵਿੱਚ ਲਿਖ ਕੇ ਦਊਗਾ ਭਈ ਇਹਨਾਂ ਨੂੰ ਰਿਹਾ ਹੋਣਾ ਚਾਹੀਦਾ ਵਾ। ਬੰਦੀ ਸਿੰਘ ਵਿਚਾਰੇ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ ਕਰਾ, ਪਤਾ ਨਹੀਂ ਕਿੰਨੇ ਕਿੰਨੇ ਸਾਲ ਹੋ ਗਏ, ਪਰ ਉਹਨਾਂ ਦੇ ਵੋਟਾਂ ਲੈਣ ਦੀ ਖਾਤਰ ਹਮੇਸ਼ਾ ਸਿਆਸਤ ਹੁੰਦੀ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਹਾਡੇ ਕੋਲ ਜਿਹੜਾ ਫਾਰਮੂਲਾ ਹੈਗਾ ਵਾ, ਉਹ ਫਾਰਮੂਲਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਸਾਡੇ ਵਾਸਤੇ ਆਹ ਪਲੈਨਿੰਗ ਆ। ਉਹੀ ਨਾ ਹੋਵੇ ਭਗਵੰਤ ਮਾਨ ਵਾਂਗੂ ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਲੈ ਗਏ ਤੇ ਬਣ ਗਏ ਤੇ ਬਾਅਦ ਚ ਉਹ ਕੌਣ ਤੇ ਤੁਸੀਂ ਕੌਣ ਕਰਾਂ। ਤੁਹਾਡੀ ਸਰਕਾਰ ਵਿੱਚ ਸਾਰਾ ਕੁਝ ਹੋਇਆ ਬਾਦਲ ਸਾਹਿਬ, ਨਸ਼ੇ, ਰੇਤਾ, ਬਜਰੀ, ਨਵੀਆਂ ਨਵੀਆਂ ਕਾਢਾਂ ਕੱਢੀਆਂ ਗਈਆਂ, ਪਰ ਬੰਦੀ ਸਿੰਘਾਂ ਦੀ ਰਿਹਾਈ ਦੀ ਤਾਂ ਗੱਲ ਉਦੋਂ ਵੀ ਹੋਈ ਨਹੀਂ ਕੀਤੀ। ਉਦੋਂ ਤੁਸੀਂ ਕਿਉਂ ਨਹੀਂ ਕੀਤੀ ਰਿਹਾਈ? ਬਾਕੀ ਬਾਹਲਾ ਨਹੀਂ ਕਹਿੰਦਾ ਮੈਂ। Thank you, ਮਿਹਰਬਾਨੀ, ਸ਼ੁਕਰੀਆ।